ਕਹਿੰਦੇ ਵੀ ਇਹ ਜਿਹੜਾ ਨਸ਼ਾ ਵੇਚਿਆ ਉਹਦੇ ਪੈਸਿਆਂ ਦਾ ਮਕਾਨ ਬਣਾਇਆ ਸੀ, ਉਹਨਾਂ ਚੋਂ ਬਣਾਇਆ ਸੀ ਜਾਂ ਉਸ ਤਰ੍ਹਾਂ ਮਿਹਨਤ ਦੀ ਕਮਾਈ ਚੋਂ ਬਣਾਇਆ?
ਤੇ ਸਰ ਜੇਲ੍ਹ ਨਹੀਂ ਕੱਟ ਕੇ ਆਇਆ, ਜੇਲ੍ਹ ਨਹੀਂ ਕੱਟ ਕੇ ਆਇਆ, 5 ਸਾਲ ਜੇਲ੍ਹ ਕੱਟੀ, ਉਹਦੇ ਬੱਚਿਆਂ ਨੇ ਦੂਰ ਰਹੇ, ਆਪਣੀ ਘਰ ਦੀ ਤੋਂ ਦੂਰ ਰਿਹਾ।
ਸਜ਼ਾ ਭੁਗਤੀ ਹੈ ਆਪਦੀ।
ਹਾਂਜੀ, ਹਲੇ ਤੇ ਮਹੀਨਾ ਨਹੀਂ ਹੋਇਆ, ਫੇਰ ਚੁੱਕ ਕੇ ਅੰਦਰ ਵੜਦਾ, ਕੁਛ ਨਹੀਂ ਉੱਤੋਂ ਮਿਲਿਆ। ਹਾਂਜੀ, ਕੋਈ ਛੁੱਟੀ ਨਹੀਂ ਆਇਆ, ਕੋਈ ਆਇਆ ਨਹੀਂ, ਜ਼ਮਾਨਤ ਨਹੀਂ ਹੋਈ। 5 ਸਾਲ ਬਾਅਦ ਆਇਆ ਵਾ, ਹਲੇ ਮਹੀਨਾ ਨਹੀਂ ਹੋਇਆ, ਫੇਰ ਚੁੱਕ ਕੇ ਅੰਦਰ ਵੜਦਾ।
ਸੁਪਨਿਆਂ ਦਾ ਘਰ ਹੁੰਦਾ, ਕਿੰਨੇ ਸਾਲ ਲੱਗਦੇ ਘਰ ਬਣਾਉਣ 'ਚ, ਤਿਆਰ ਕਰਨ 'ਚ, ਅੱਜ ਢਾਇਆ ਜਾ ਰਿਹਾ।
ਕੋਈ ਨਹੀਂ ਸਰ, ਉਹਨਾਂ ਦੇ ਵੀ ਢੱਠ ਜਾਣਗੇ ਜਿਹੜੇ ਢਾਉਂਦੇ ਨੇ। ਧੱਕਾ ਆ, ਜ਼ਿਆਦਾ ਧੱਕਾ ਆ ਵਾ, ਉਹਨਾਂ ਨਾਲ ਵੀ ਹੋਊਗਾ, ਜਿਹੜੇ ਕਰਨ ਦੇ ਨਾ ਉਹਨਾਂ ਨਾਲ ਵੀ ਹੋਏਗਾ। ਥਾਣੇ ਵਿੱਚ ਆ।
ਥਾਣੇ 'ਚ ਫੜਿਆ।
ਹਾਂਜੀ, ਹੁਣ ਕੀ ਪੁੱਛਣਾ, ਹੁਣ ਕੀ ਕਹਿਣ ਦੇ ਉਹਨਾਂ ਨੂੰ, ਬਸ ਕਰੋ। ਹਾਂ, ਤੇ ਫਿਰ ਰਹਿਣ ਦਿਓ, ਫਿਰ ਬੋਲ ਲੈਂਦੋ, ਕੀਤਾ ਨਜਾਇਜ਼ ਆ ਨਾ। ਉਹਨਾਂ ਦੇ ਹੋਰ ਸਟਾਰ ਲੱਗਣਗੇ ਜਿਹੜੇ ਕਹਿੰਦੇ ਆ ਕਿ ਅਸੀਂ ਲੱਗੇ ਕਰਨ।
ਕੀ ਕਹਿਣਾ ਕਿ ਜਾਓਗੇ ਪਰਿਵਾਰ?
ਜੇਲ੍ਹ ਵਿੱਚ ਵੀ ਕੱਟ ਕੇ ਆਇਆ ਹੋਇਆ।
ਜੀ
ਹਾਂਜੀ, ਕੋਈ ਛੁੱਟੀ ਨਹੀਂ ਆਇਆ, ਕੋਈ ਆਇਆ ਨਹੀਂ, ਉਹਦੀ ਜ਼ਮਾਨਤ ਨਹੀਂ ਹੋਈ।
ਜੀ।
5 ਸਾਲ ਬਾਅਦ ਆਇਆ ਵਾ, ਹਲੇ ਮਹੀਨਾ ਨਹੀਂ ਹੋਇਆ, ਫੇਰ ਚੁੱਕ ਕੇ ਅੰਦਰ ਵਾੜਤਾ।
ਅੱਛਾ, ਫੇਰ ਅੰਦਰ ਵਾੜਤਾ ਸਜ਼ਾ ਕੱਟਣ ਤੋਂ ਬਾਅਦ।
ਹਾਂਜੀ ਹਾਂਜੀ।
ਤੇ ਕੀ ਕਹਿਣਾ ਕੀ ਚਾਹੋਗੇ ਜਿਹੜਾ ਪਰਿਵਾਰ ਜਿਹੜਾ ਢਾਇਆ ਜਾ ਰਿਹਾ, ਉਹਦੇ ਵਾਸਤੇ ਕੀ ਕਹਿਣਾ ਚਾਹ?
ਢਾਇਆ ਜਾ ਰਿਹਾ, ਉਹ ਮਾਮਲਾ ਸਾਹਮਣੇ ਆਈ ਹੈ, ਗੱਲਬਾਤ ਭੈਣ ਜੀ, ਕੀ ਨਾਮ ਹੈ ਜੀ ਤੁਹਾਡਾ? ਕੀ ਨਾਮ? ਰੋ ਕਿਉਂ ਰਹੇ ਤੁਸੀਂ? ਰੋ ਕਿਉਂ ਰਹੇ ਹੋ? ਪਹਿਲਾਂ ਤੁਸੀਂ
ਕੀ ਨਾਮ ਕੀ ਦੱਸੋ ਪਹਿਲਾਂ?
ਸਰ ਰੋਈਏ ਨਾ ਤੇ ਹੋਰ ਕੀ ਕਰੀਏ, ਬੱਚੇ ਉਹਦੇ ਨਿੱਕੇ ਨਿੱਕੇ ਆ। 5 ਸਾਲ ਜੇਲ੍ਹ ਵਿੱਚ ਕੱਢ ਕੇ ਆਇਆ, ਫੇਰ ਇਹਨਾਂ ਨੇ ਚੁੱਕ ਕੇ ਲੈ ਗਏ ਉਹਨੂੰ।
ਕੀ ਨਾਮ ਆ, ਕੀ ਕੀ ਉਮਰ ਹੈ ਉਹਦੀ ਜੀ?
ਮੈਨੂੰ ਨੀ ਸਰ ਪਤਾ, ਮੈਂ ਕੁਝ ਨਹੀਂ ਕਹਿਣਾ ਚਾਹੁੰਦੀ ਬਸ।
ਨਹੀਂ, ਤੁਸੀਂ ਇੱਥੇ ਪਹੁੰਚੇ ਹੋ ਕੀ ਕੀ
ਤੁਸੀਂ ਕੀ ਲੱਗਦੇ ਹੋ, ਤੁਹਾਡੇ ਕੀ ਰਿਸ਼ਤੇ ਨੇ?
ਬਸ ਮੇਰਾ ਦਿਓਰ ਹੀਗਾ।
ਤੇ ਨਹੀਂ ਜੇਲ੍ਹ ਚ ਵਿੱਚ ਤੁਸੀਂ ਕਹਿ ਰਹੇ ਹੋ?
ਹਾਂਜੀ।
ਤੁਸੀਂ ਸਰਕਾਰ ਦੀ ਇਸ ਕਾਰਵਾਈ ਬਾਰੇ ਕੀ ਕਹੋਗੇ? ਇੱਕ ਸੁਪਨਿਆਂ ਦਾ ਘਰ ਹੁੰਦਾ, ਕਿੰਨੇ ਸਾਲ ਲੱਗਦੇ ਘਰ ਬਣਾਉਣ 'ਚ, ਇਸ ਨੂੰ ਤਿਆਰ ਕਰਨ 'ਚ, ਅੱਜ ਢਾਇਆ ਜਾ ਰਿਹਾ।
ਕੋਈ ਨਹੀਂ ਸਰ, ਉਹਨਾਂ ਦੇ ਵੀ ਢੱਠ ਜਾਣਗੇ ਜਿਹੜੇ ਢਾਉਂਦੇ ਨੇ। ਗਰੀਬਾਂ ਦੇ ਹੀ ਦਿਖਦੇ ਨੇ, ਸਾਰੇ ਨਾਲ ਰਲੇ ਹੁੰਦੇ ਨੇ,
ਤੁਹਾਨੂੰ ਲੱਗਦਾ ਕਿ ਧੱਕਾ ਹੋ ਰਿਹਾ?
ਨਹੀਂ, ਪਹਿਲਾਂ ਵੀ ਨਸ਼ਾ ਵੇਚਦੇ ਸੀ ਨਸ਼ਾ?
ਨੌਕਰੀ ਵਾਲੇ ਵੀ ਨਾਲ ਰਲੇ ਹੁੰਦੇ ਨੇ, ਪੈਸੇ ਖਾਂਦੇ ਨੇ। ਹੁਣ ਸਾਰੇ ਸੱਚੇ ਬਣੇ ਨੇ, ਵੀ ਰਲੇ ਹੁੰਦੇ ਨੇ, ਸਾਰੇ ਰਲੇ ਹੁੰਦੇ ਨੇ।
ਤੇ ਪ੍ਰਸ਼ਾਸਨ ਵੀ ਰਲਿਆ ਹੁੰਦਾ ਜੀ, ਤੁਸੀਂ ਇਹ ਕਹਿ ਰਹੇ ਹੋ?
ਹਾਂ, ਜਿਹੜੇ ਤਗੜੇ ਉਹਨਾਂ ਨੇ ਪੈਸੇ ਦੇ ਕੇ ਕਰ ਲੈਣਾ ਵਾ, ਇਹ ਗਰੀਬ ਆ, ਪੈਸੇ ਦੇ ਨਹੀਂ ਸਕਦਾ ਕਿਸੇ ਨੂੰ।
ਨਹੀਂ, ਕਿੰਨੇ ਪੈਸੇ ਲੈਂਦੇ ਸੀ ਤੁਹਾਡੇ ਕੋਲ?
ਸਾਰੇ ਰਲੇ ਹੈਗੇ ਨੇ, ਸਾਰੇ ਰਲੇ ਨੇ।
ਤੁਹਾਨੂੰ ਲੱਗਦਾ ਕਿ ਧੱਕਾ ਹੋਇਆ?
ਹਾਂਜੀ, ਧੱਕਾ ਆ, ਜ਼ਿਆਦਾ ਧੱਕਾ ਆਇਆ ਵਾ, ਉਹਨਾਂ ਨਾਲ ਵੀ ਹੋਊਗਾ, ਜਿਹੜੇ ਕਰਨ ਦੇ ਨਾ ਉਹਨਾਂ ਨਾਲ ਵੀ ਹੋਏਗਾ।
ਨਹੀਂ, ਹੁਣ ਜੇਲ੍ਹ 'ਚ ਸੰਦੀਪ ਜੇਲ੍ਹ 'ਚ ਹੁਣ ਕਿ
ਥਾਣੇ ਵਿੱਚ ਆ।
ਥਾਣੇ 'ਚ ਫੜਿਆ।
ਹਾਂਜੀ, ਹੁਣ ਕੀ ਪੁੱਛਣਾ, ਹੁਣ ਕੀ ਕਹਿਣ ਦੇ ਉਹਨਾਂ ਨੂੰ, ਬਸ ਕਰੋ।
ਅਸੀਂ ਨਹੀਂ ਕੁਝ ਵੀ ਕਹਿ ਰਹੇ, ਜੋ ਤੁਸੀਂ ਕਹਿਣਾ ਕਹੋ ਜੀ।
ਹਾਂ, ਤੇ ਫਿਰ ਰਹਿਣ ਦੋ, ਫਿਰ ਬੋਲ ਲੈਂਦੋ, ਕੀਤਾ ਨਜਾਇਜ਼ ਆ ਨਾ। ਹਾਂ,
ਨਹੀਂ, ਉਹ ਕਹਿੰਦੇ ਵੀ ਇਹ ਜਿਹੜਾ ਨਸ਼ਾ ਵੇਚਿਆ ਉਹਦੇ ਪੈਸਿਆਂ ਦਾ ਮਕਾਨ ਬਣਾਇਆ ਸੀ, ਉਹਨਾਂ ਚੋਂ ਬਣਾਇਆ ਸੀ ਜਾਂ ਉਸ ਤਰ੍ਹਾਂ ਮਿਹਨਤ ਦੀ ਕਮਾਈ ਚੋਂ ਬਣਾਇਆ?
ਤੇ ਸਰ ਜੇਲ੍ਹ ਨਹੀਂ ਕੱਟ ਕੇ ਆਇਆ, ਜੇਲ੍ਹ ਨਹੀਂ ਕੱਟ ਕੇ ਆਇਆ, 5 ਸਾਲ ਜੇਲ੍ਹ ਕੱਟੀ, ਉਹਦੇ ਬੱਚਿਆਂ ਨੇ ਦੂਰ ਰਹੇ, ਆਪਣੀ ਘਰ ਦੀ ਤੋਂ ਦੂਰ ਰਿਹਾ।
ਸਜ਼ਾ ਭੁਗਤੀ ਹੈ ਆਪਦੀ ਜੋ ਬਣਦੀ ਸੀ।
ਹਾਂਜੀ, ਹਲੇ ਤੇ ਮਹੀਨਾ ਨਹੀਂ ਹੋਇਆ, ਫੇਰ ਚੁੱਕ ਕੇ ਅੰਦਰ ਵੜਦਾ, ਕੁਛ ਨਹੀਂ ਉੱਤੋਂ ਮਿਲਿਆ।
ਭੈਣ ਜੀ, ਤੁਹਾਡਾ ਨਾਮ ਕੀ ਹੈਗਾ?
ਮੇਰੇ ਨਾਂ ਨੂੰ ਤੁਸੀਂ ਕੀ ਕਹਿਣਾ?
ਸੰਦੀਪ ਦਾ ਘਰ ਵਾ ਜੀ ਇਹ ਘਰ ਦੱਸ ਦਿਓ।
ਹਾਂਜੀ, ਸੰਦੀਪ ਦਾ ਹੈ।
ਸੰਦੀਪ ਪਹਿਲਾਂ ਕਰਦਾ ਸੀ ਕੰਮ ਵਾਲਾ?
ਸਰ, ਕੀਤਾ ਹੋਏਗਾ ਉਹਨੇ, ਕੀਤਾ ਹੋਏਗਾ, ਪਰ ਸਜ਼ਾ ਤੇ ਭੁਗਤੀ ਨਾ ਉਹਨੇ।
ਸਜ਼ਾ ਮਤਲਬ ਕਿ ਇੱਕੋ ਵਾਰ?
5 ਸਾਲ, ਹਲੇ ਤੇ ਮਹੀਨਾ ਨਹੀਂ ਹੋਇਆ।
ਪਰਚਾ ਇੱਕ ਹੀ ਦਰਜ ਸੀ
ਪਰਿਵਾਰ ਚ ਕੌਣ ਕੌਣ ਹੈ ਸੰਦੀਪ ਦੇ ਪਰਿਵਾਰ ਚ ਕੌਣ ਕੌਣ ਹੈ?
ਉਹਦੇ ਬੱਚੇ ਆ, ਵਾਈਫ।
ਹਾਂਜੀ, ਉਹ ਘਰ ਢਾਂਦੇ ਪਏ ਆ, ਕਿੱਡਾ ਵੱਡਾ ਨੁਕਸਾਨ ਹੋਇਆ ਤੁਹਾਡਾ? ਘਰ ਢਾਤਾ, ਤਿਲ ਤਿਲ ਜੋੜ ਕੇ ਬੰਦਾ ਪੈਸੇ, ਜਾਂ ਚਾਹੇ ਉਹ ਨਸ਼ਾ ਤਸਕਰੀ ਪੁਲਿਸ ਕਹਿ ਰਹੀ ਹੈ, ਪਰ ਤੁਹਾਡੇ ਵੱਲੋਂ ਪੈਸੇ ਜੋੜ ਜੋੜ ਕੇ ਘਰ ਬਣਾਇਆ ਗਿਆ।
ਹਾਂਜੀ।
ਪਰਿਵਾਰ ਹੀ ਵਸਣਾ ਸੀ ਵਿੱਚ ਪੂਰਾ।
ਪਰ ਉਹ ਤੇ ਖੁਸ਼ ਹੋ ਗਏ ਨਾ ਜਿਨ੍ਹਾਂ ਨੇ ਹੋਣਾ ਸੀ, ਉਹਨਾਂ ਨੂੰ ਖੁਸ਼ੀ ਮਿਲਣੀ ਚਾਹੀਦੀ। ਉਹਨਾਂ ਦੇ ਹੋਰ ਸਟਾਰ ਲੱਗਣਗੇ ਜਿਹੜੇ ਕਹਿੰਦੇ ਆ ਕਿ ਅਸੀਂ ਲੱਗੇ ਕਰਨ।
ਅੱਛਾ, ਸੰਦੀਪ ਦੇ ਉੱਤੇ ਪਰਚੇ ਕਿੰਨੇ ਕੁ ਦਰਜ ਹੈਗੇ ਨੇ? ਹੋਰ ਵੀ ਇੱਕੋ ਹੀ ਆ?
ਇਹ ਨਹੀਂ ਮੈਨੂੰ ਪਤਾ। ਇਹ ਨਹੀਂ ਮੈਨੂੰ ਪਤਾ। ਹੁਣ ਬਸ ਕਰੋ, ਮੇਰੇ ਮੂੰਹ ਨਹੀਂ ਮੈਨੂੰ ਪਤਾ।
ਹਾਂਜੀ, ਖੋਲ੍ਹ ਕੇ ਬੋਲੋਗੇ ਫੇਰ ਕੁਛ
ਪੁਲਿਸ ਨਾਲ ਸੀਗੀ, ਹੁਣ ਖਿਲਾਫ ਹੋ ਗਈ।
ਹਾਂਜੀ, ਇਦਾਂ ਹੀ ਆ।
ਪਹਿਲਾਂ ਪੁਲਿਸ ਕੀ ਆਪ ਕਹਿੰਦੀ ਸੀ ਵੀ ਵੇਚੋ?
ਸਰ, ਹੁਣ ਨਹੀਂ ਕੁਛ ਬੋਲਣਾ।
ਨਾਮ ਕੀ ਆਪਣਾ ਤੇ ਆਪਣੇ ਬਾਰੇ ਜਾਣਕਾਰੀ।
ਗੁਰਪ੍ਰੀਤ ਹੈ ਮੇਰਾ ਨਾਮ।
ਇਹ ਦੁਆਵਾਂ ਵਾਲਾ ਕੰਮ ਹੀ ਖੱਟਣ ਡਈ ਏ, ਬਟ ਬਹੁਤਿਆਂ ਲੋਕਾਂ ਨੂੰ ਇਹ ਪਸੰਦ ਨਹੀਂ ਆਉਣਾ, ਕਿਉਂਕਿ ਸਰਕਾਰਾਂ ਜਿਹੜੀਆਂ ਪਹਿਲੇ ਸੀ ਕਿ ਪ੍ਰਸ਼ਾਸਨ ਨੂੰ ਕੰਮ ਹੀ ਨਹੀਂ ਕਰਨ ਦਿੰਦੀਆਂ ਹੁੰਦੀਆਂ। ਅੱਜ ਸਰਕਾਰ ਨੇ ਜੇਕਰ ਪ੍ਰਸ਼ਾਸਨ ਨੂੰ ਖੁੱਲ੍ਹ ਕੇ ਕੰਮ ਕਰਨ ਦੀ ਇਹਨਾਂ ਨੂੰ ਇਹ ਉਮੀਦ ਜਗਾਈ ਹੈ ਤੇ ਲੋਕਾਂ ਵਾਸਤੇ ਵੀ ਬੜੀ ਰਾਹਤ ਦੀ ਗੱਲ ਆ। ਤੁਸੀਂ ਆਪ ਰਿਵਿਊਜ਼ ਵੇਖੋ ਲੋਕਾਂ ਦੇ ਉੱਤੇ, ਦੁਆਵਾਂ ਵਾਲੇ ਆਉਣ ਡਏ ਨੇ, ਠੀਕ ਹੈ ਨਾ? ਅੱਜ ਮਾਨ ਸਰਕਾਰ ਨੇ ਜਿਹੜਾ ਕਦਮ ਚੁੱਕਿਆ ਹੈ, ਅਸੀਂ ਮਾਣ ਮਹਿਸੂਸ ਕਰਦੇ ਹਾਂ ਕਿ ਕਿਤੇ ਅਸੀਂ ਵੀ ਇਸ ਮਾਨ ਸਰਕਾਰ ਦੇ ਕਿਤੇ ਨਾ ਕਿਤੇ ਬਸ਼ਿੰਦੇ ਹੈਗੇ ਆ।
ਲੱਗਦਾ ਕਿ ਜਿਹੜੀ ਮੁਹਿੰਮ ਚਾਲੂ ਕੀਤੀ ਗਈ ਪੂਰੇ ਪੰਜਾਬ ਦੇ ਵਿੱਚ ਬਿਲਕੁਲ ਸਹੀ ਹੈ, ਪਰਿਵਾਰ ਬਚ ਸਕਣਗੇ?
ਬਿਲਕੁਲ ਠੀਕ ਹੈ ਜੀ। ਆਉਣ ਵਾਲੇ ਜਿਹੜੇ ਹੋਰ ਪਰਿਵਾਰ ਕਿਤੇ ਡੁੱਬਣੇ ਸੀ ਇਹਨਾਂ ਦੇ ਵਿੱਚ, ਇਹ ਬਾਕੀ ਇਹਨਾਂ ਨੂੰ ਅਲਰਟ ਹੋ ਜਾਣਾ ਚਾਹੀਦਾ ਕਿ ਜਿਹੜੇ ਇਹ ਨਸ਼ਿਆਂ ਦੇ ਤਸਕਰ ਸੀਗੇ ਜਾਂ ਇਹਨਾਂ ਨੇ ਜਿਹੜੇ ਨਸ਼ਿਆਂ ਦੇ ਘਰ ਤਬਾਹ ਕੀਤੇ ਨੇ, ਅੱਗੋਂ ਤੋਂ ਇਹ ਸੁਧਰ ਜਾਣ, ਕਿਉਂਕਿ ਇਹ ਹੁਣ ਠੱਲ ਪੈਣ ਵਾਲੀ ਨਹੀਂ ਹੈਗੀ। ਪਰਮਾਤਮਾ ਕਰੇ ਪਰ ਪੰਜਾਬ ਸਰਕਾਰ ਤੇ ਇਹ ਪ੍ਰਸ਼ਾਸਨ ਜਿਹੜਾ ਕੰਮ ਕਰਦਾ ਰਿਹਾ ਇਦਾਂ ਹੀ ਕਰੇ। ਔਰ ਲੋਕਾਂ ਨੂੰ ਵੀ ਮੈਂ ਅਪੀਲ ਕਰਦਾ ਕਿ ਵੱਧ ਚੜ੍ਹ ਕੇ ਅੱਗੇ ਆਓ, ਕਿਉਂਕਿ ਇਹਦੇ ਵਿੱਚ ਸਾਨੂੰ ਪ੍ਰਸ਼ਾਸਨ ਦਾ ਤੇ ਸਰਕਾਰ ਦਾ ਸਾਥ ਦੇਣ ਦਾ ਲੋੜ ਆ। ਔਰ ਮੈਂ ਐਨਜੀਓਜ਼ ਨੂੰ ਵੀ ਔਰ ਹੋਰ ਸੰਸਥਾਵਾਂ ਨੂੰ ਵੀ, ਈਵਨ ਰਾਜਨੀਤਿਕ ਪਾਰਟੀਆਂ ਨੂੰ ਵੀ ਅਪੀਲ ਕਰਦਾ ਕਿ ਅੱਗੇ ਵੱਧ ਕੇ ਆਓ। ਅੱਜ ਜਿਹੜੇ ਪਰਿਵਾਰ ਦੇ ਪਰਿਵਾਰ ਕੁਰਲਾਉਂਦੇ ਪਏ ਨੇ ਨਾ, ਜਿਹੜਾ ਛੇਵਾਂ ਦਰਿਆ ਵਗਦਾ ਪਿਆ, ਇਹ ਕਿਤੇ ਰੁਕੇ ਤੇ ਠੱਲ ਪਵੇ ਪੰਜਾਬ ਦੇ ਵਿੱਚ।
ਇਹਦੇ ਉੱਪਰ ਮਾਮਲੇ ਬੜੇ ਸੀ ਕਹਿੰਦੇ ਦਰਜ, ਕਿ ਇਹਦੇ ਉੱਪਰ ਕਾਰਵਾਈ ਹੋਣੀ ਬਹੁਤ ਜ਼ਰੂਰੀ ਸੀ।
ਜੀ ਬਿਲਕੁਲ, ਅੱਗੋਂ ਵੀ ਕਾਰਵਾਈਆਂ ਹੋਣਗੀਆਂ। ਜਿਹੜੇ ਨਸ਼ੇ ਦੇ ਹਜੇ ਤੇ ਇਹ ਛੋਟੇ-ਮੋਟੇ ਤਸਕਰ ਨੇ ਨਾ, ਔਰ ਸਰਕਾਰ ਤੇ ਮੈਨੂੰ ਉਮੀਦ ਆ ਕਿ ਜਿਹੜੇ ਮਗਰਮੱਛ ਸੀ ਨਾ ਉੱਪਰ ਇਹਨਾਂ ਨੂੰ ਚਲਾਉਣ ਵਾਲੇ, ਉਹ ਵੀ ਕਿਤੇ ਨਾ ਕਿਤੇ ਇਸ ਸ਼ਿਕੰਜੇ ਦੇ ਵਿੱਚ ਜ਼ਰੂਰ ਆਉਣਗੇ।
ਲੱਗਦਾ ਇੱਕ ਘਰ ਨੇ ਕਈ ਘਰ ਤਬਾਹ ਕੀਤੇ ਹੋਣੇ ਆ।
ਹਾਂਜੀ।
ਪ੍ਰਸ਼ਾਸਨ ਦਾ।
ਇੱਕ ਘਰ ਨੇ ਕਈ ਘਰ ਤਬਾਹ ਕੀਤੇ।
ਬਿਲਕੁਲ ਜੀ, ਬਹੁਤ ਘਰ, ਹਜ਼ਾਰਾਂ ਲੱਖਾਂ ਜਵਾਨੀ ਖਾ ਗਏ ਨੇ ਇਹ ਲੋਕ, ਬਟ ਇਹਨਾਂ ਨੂੰ ਕਿਤੇ ਸ਼ਰਮ ਹਯਾ ਨਹੀਂ ਸੀ ਹੈਗੀ ਕਿ ਇਹ ਅੱਗ ਕਦੀ ਨਾ ਕਦੀ ਸਾਡੇ ਪਰਿਵਾਰਾਂ ਨੂੰ ਵੀ ਆ ਕੇ ਪੈਣੀ ਹੈ। ਅੱਜ ਪੈ ਗਈ ਹੈ, ਠੀਕ ਹੈ ਨਾ? ਬਾਕੀ ਇਹ ਹੈ ਕਿ ਮਾੜੇ ਦਾ ਮਾੜਾ ਨਤੀਜਾ ਤੇ ਆਉਂਦਾ ਹੀ ਹੈ ਸਾਹਮਣੇ।
ਵੀ ਕਰ ਲੈਣ ਦੋ, ਉਸ ਤੋਂ ਬਾਅਦ
ਹੁਣ ਜੇਲ੍ਹ 'ਚ, ਹੁਣ ਜੇਲ੍ਹ 'ਚ
ਨਹੀਂ, ਰਾਤ ਕਹਿੰਦੇ ਅਰੈਸਟ ਕੀਤਾ ਦੁਬਾਰਾ ਸਰ?
ਹੁਣ ਦੁਬਾਰਾ ਕੇਸ ਰਜਿਸਟਰ ਕੀਤਾ ਤੇ ਉਹਦੀ ਡਿਟੇਲ ਤੁਹਾਨੂੰ ਸਾਰੀ ਫਿਲਹਾਲ ਤਾਂ ਸਾਡੇ ਕੋਲ ਇਹੀ ਆਇਆ, ਹੋਰ ਅੱਗੇ ਡਿਟੇਲ ਆਊਗੀ ਜੀ।
ਇੱਕੋ ਹੀ ਆ।
ਸੰਦੀਪ ਸਿੰਘ ਨਾਂ ਹੈ ਜੀ ਇਹਦਾ।
ਕਿੱਥੋਂ ਦਾ ਰਹਿਣ ਵਾਲਾ ਸਰ?
ਇਹ ਨੌਸ਼ਹਿਰੇ ਢਲਦਾ, ਉਹਨੇ ਇੱਥੇ ਆ ਕੇ ਘਰ ਬਣਾਇਆ ਆਪਣਾ।
ਉਹਨੇ ਘਰ ਬਣਾਇਆ।
ਕਿੰਨਾ ਸਮਾਂ ਹੋ ਗਿਆ ਜੀ ਸਰ ਇਸ ਘਰ ਬਣਾਏ ਨੂੰ?
ਇਹ ਸਾਰੀ ਡਿਟੇਲ ਲੈ ਰਹੇ ਹਾਂ ਅਸੀਂ।
ਆਉਣ ਵਾਲੇ ਦਿਨਾਂ 'ਚ ਹੋਰ ਵੀ ਇਹ ਕਾਰਵਾਈਆਂ ਨਜ਼ਰ ਆ ਸਕਦੀਆਂ?
ਦੇਖੋ ਜੀ, ਪੰਜਾਬ ਸਰਕਾਰ ਦਾ ਬਿਆਨ ਹੈ, ਇਹ ਲਗਾਤਾਰ ਚੱਲਦਾ ਹੀ ਰਹਿਣਾ।